ਡੇਰਾ ਸਿਰਸਾ ਮੁਖੀ ਨਾਲ ਜੁੜੀ ਵੱਡੀ ਖਬਰ ਸਾਹਮਣੇ ਆਈ ਹੈ। ਦੱਸਦੀ ਕਿ ਤੜਕੇ ਤੜਕੇ ਜਿਹੜਾ ਡੇਰਾ ਸਿਰਸਾ ਮੁਖੀ ਜੇਲ੍ਹ ਤੋਂ ਬਾਹਰ ਆ ਗਏ ਨੇ। ਤਾਂ ਦੱਸ ਦਿੰਦੇ ਹਾਂ ਕਿ ਸੁਨਾਰੀਆ ਜੇਲ੍ਹ ਵਿੱਚ ਸਜ਼ਾ ਕੱਟ ਰਹੇ ਡੇਰਾ ਸੱਚਾ ਸੌਦਾ ਦੇ ਮੁਖੀ ਨੂੰ ਇੱਕ ਵਾਰ ਫਿਰ ਤੋਂ ਜਿਹੜੀ ਫਰਲੋ ਮਿਲ ਗਈ ਆ। ਤੜਕੇ ਤੜਕੇ ਉਹ ਜੇਲ੍ਹ ਤੋਂ ਜਿਹੜੇ ਬਾਹਰ ਆ ਗਏ ਨੇ। ਤਾਂ ਸੂਤਰਾਂ ਦਾ ਕਹਿਣਾ ਕਿ ਹਨੀਪ੍ਰੀਤ ਡੇਰਾ ਮੁਖੀ ਨੂੰ ਲੈਣ ਲਈ ਆਈ ਸੀ, ਇੱਕ ਵਾਰ ਫਿਰ ਤੋਂ ਜਿਹੜਾ ਉਹਨਾਂ ਨੂੰ 21 ਦਿਨਾਂ ਦੀ ਫਰਲੋ ਮਿਲ ਗਈ ਆ। ਡੇਰਾ ਸੱਚਾ ਸੌਦਾ ਦੇ ਮੁਖੀ ਇੱਕ ਵਾਰ ਫਿਰ ਤੋਂ ਜੇਲ੍ਹ ਵਿੱਚੋਂ ਜਿਹੜਾ ਬਾਹਰ ਆ ਗਏ ਨੇ। ਸੁਨਾਰੀਆ ਜੇਲ੍ਹ ਤੋਂ 21 ਦਿਨਾਂ ਲਈ ਜਿਹੜੀ ਉਹ ਫਰਲੋ ਤੇ ਰਿਹਾ ਹੋ ਗਏ ਨੇ ਅਤੇ ਸਖਤ ਸੁਰੱਖਿਆ ਵਿਚਕਾਰ ਸਿਰਸਾ ਸਥਿਤ ਡੇਰਾ ਹੈੱਡਕੁਆਟਰ ਲਈ ਜਿਹੜਾ ਰਵਾਨਾ ਹੋ ਗਏ ਨੇ। ਜਿਵੇਂ ਹੀ ਡੇਰਾ ਸੱਚਾ ਸੌਦਾ ਦੇ ਮੁਖੀ ਸਵੇਰੇ ਜਿਹੜਾ ਜੇਲ੍ਹ ਤੋਂ ਬਾਹਰ ਆਏ, ਹਰਿਆਣਾ ਪੁਲਿਸ ਅਤੇ ਸੁਰੱਖਿਆ ਬਲਾਂ ਨੇ ਉਹਨਾਂ ਨੂੰ ਘੇਰ ਲਿਆ। ਹਰ ਕੋਨੇ-ਕੋਨੇ ਤੇ ਜਿਹੜੀ ਪੁਲਿਸ ਤਾਇਨਾਤ ਕੀਤੀ ਅਤੇ ਪੂਰੇ ਰਸਤੇ ਤੇ ਜਿਹੜੀਆਂ ਪੂਰੀ ਨਿਗਾਹ ਬਣਾ ਕੇ ਰੱਖੀ ਜਾ ਰਹੀ ਆ। ਉਮੀਦ ਆ ਕਿ ਉਹ ਦੁਪਹਿਰ ਤੱਕ ਬੇਗੂ ਰੋਡ ਤੇ ਸਥਿਤ ਡੇਰਾ ਆਸ਼ਰਮ ਪਹੁੰਚ ਜਾਣਗੇ, ਜਿੱਥੇ ਉਹਨਾਂ ਦੇ ਪੈਰੋਕਾਰ ਉਹਨਾਂ ਪ੍ਰਤੀ ਕਾਫੀ ਉਤਸ਼ਾਹਿਤ ਨੇ। ਪ੍ਰਸ਼ਾਸਨ ਨੇ ਅੱਜ ਸਵੇਰੇ ਉਹਨਾਂ ਨੂੰ ਜਿਹੜਾ ਸੁਨਾਰੀਆ ਜੇਲ੍ਹ ਚੋਂ ਬਾਹਰ ਕੱਢਿਆ। ਇਸ ਵਾਰ ਡੇਰਾ ਮੁਖੀ ਜਿਹੜਾ ਸਿਰਸਾ ਡੇਰਾ 'ਚ ਹੀ ਰਹਿਣਗੇ। ਡਿਜੀਟਲ ਮੀਡੀਆ ਤੇ ਚਰਚਾ ਚੱਲ ਰਹੀ ਹੈ ਕਿ ਹਨੀਪ੍ਰੀਤ ਜਿਹੜੀ ਸਵੇਰੇ ਸਵੇਰੇ ਰੋਹਤਕ ਦੀ ਜਿਹੜੀ ਸੁਨਾਰੀਆ ਜੇਲ੍ਹ ਪਹੁੰਚੀ ਅਤੇ ਭਾਰੀ ਪੁਲਿਸ ਕਾਫਲੇ ਦੇ ਨਾਲ ਡੇਰਾ ਸੱਚਾ ਸੌਦਾ ਦੇ ਮੁਖੀ ਨਾਲ ਸਿਰਸਾ ਲਈ ਰਵਾਨਾ ਹੋ ਗਈ। ਇਸ ਦੌਰਾਨ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਰਸਤੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਣ ਲਈ ਪੁਲਿਸ ਨੇ ਜਿਹੜੀਆਂ ਪਹਿਲਾਂ ਹੀ ਸਖਤ ਜਿਹੜੀਆਂ ਪੂਰੀਆਂ ਮੁਕੰਮਲ ਤਿਆਰੀਆਂ ਕਰ ਲਈਆਂ ਸੀ। ਸਿਰਸਾ ਡੇਰੇ ਵਿੱਚ ਉਹਨਾਂ ਦੇ ਠਹਿਰਨ ਦੀ ਖਬਰ ਕਾਰਨ ਜਿਹੜਾ ਸਮਰਥਕਾਂ ਵਿੱਚ ਉਤਸ਼ਾਹ ਬਹੁਤ ਜ਼ਿਆਦਾ। ਹਾਲਾਂਕਿ ਡੇਰਾ ਸੱਚਾ ਸੌਦਾ ਦੇ ਮੁਖੀ ਨੇ ਪਹਿਲਾਂ ਹੀ ਪੈਰੋਕਾਰਾਂ ਨੂੰ ਡੇਰੇ ਵਿੱਚ ਭੀੜ ਨਾ ਕਰਨ ਦੀ ਜਿਹੜੀ ਅਪੀਲ ਕੀਤੀ ਸੀ। ਜਿੱਥੇ ਹੀ ਉਹਨਾਂ ਨੂੰ ਜਿਹੜੀ ਬਾਰ-ਬਾਰ ਪੈਰੋਲ ਮਿਲ ਰਹੀ ਹੈ, ਤਾਂ ਉੱਥੇ ਸਿੱਖ ਜਥੇਬੰਦੀਆਂ ਵੱਲੋਂ, ਐਸਜੀਪੀਸੀ ਵੱਲੋਂ ਲਗਾਤਾਰ ਜਿਹੜਾ ਵਿਰੋਧ ਕੀਤਾ ਜਾ ਰਿਹਾ, ਰੋਸ ਜ਼ਾਹਿਰ ਕੀਤਾ ਜਾ ਰਿਹਾ ਕਿ ਉਹਨਾਂ ਨੂੰ ਬਾਰ-ਬਾਰ ਪੈਰੋਲ ਕਿਉਂ ਦਿੱਤੀ ਜਾ ਰਹੀ ਆ। ਹਰਿਆਣਾ ਸਰਕਾਰ ਵੱਲੋਂ ਬਾਰ-ਬਾਰ ਦਿੱਤੀਆਂ ਜਾ ਰਹੀਆਂ ਪੈਰੋਲਾਂ ਬਾਰੇ ਵੀ ਕਈ ਸਵਾਲ ਜਿਹੜੇ ਉਹ ਉੱਠ ਰਹੇ ਨੇ। ਹਾਂਜੀ, ਦੱਸ ਦਈਏ ਕਿ ਡੇਰਾ ਸੱਚਾ ਸੌਦਾ ਦੇ ਮੁਖੀ ਇੱਕ ਵਾਰ ਫਿਰ ਤੋਂ ਜਿਹੜਾ ਜੇਲ੍ਹ ਤੋਂ ਬਾਹਰ ਆ ਗਏ ਨੇ। ਸੁਨਾਰੀਆ ਜੇਲ੍ਹ ਤੋਂ 21 ਦਿਨਾਂ ਦੀ ਫਰਲੋ ਤੇ ਰਿਹਾ ਕੀਤੇ ਗਏ ਨੇ ਅਤੇ ਸਖਤ ਸੁਰੱਖਿਆ ਦੇ ਵਿਚਕਾਰ ਸਿਰਸਾ ਸਥਿਤ ਡੇਰਾ ਹੈੱਡਕੁਆਟਰ ਲਈ ਰਵਾਨਾ ਹੋ ਗਏ ਨੇ। ਜਿਵੇਂ ਹੀ ਡੇਰਾ ਸੱਚਾ ਸੌਦਾ ਦੇ ਮੁਖੀ ਸਵੇਰੇ ਜੇਲ੍ਹ ਤੋਂ ਬਾਹਰ ਆਏ, ਹਰਿਆਣਾ ਪੁਲਿਸ ਅਤੇ ਸੁਰੱਖਿਆ ਬਲਾਂ ਨੇ ਉਹਨਾਂ ਨੂੰ ਜਿਹੜਾ ਘੇਰ ਲਿਆ, ਤਾਂ ਕਿ ਜੋ ਕੋਨੇ-ਕੋਨੇ ਤੇ ਪੁਲਿਸ ਜਿਹੜੀ ਤਾਇਨਾਤ ਸੀ, ਤਾਂ ਕਿ ਜੋ ਪੂਰਾ ਉਹਨਾਂ ਦੀ ਸੁਰੱਖਿਆ ਦਾ ਧਿਆਨ ਰੱਖਿਆ ਜਾਵੇ, ਤਾਂ ਪੂਰੀਆਂ ਨਿਗਾਹਾਂ ਰੱਖੀਆਂ ਜਾ ਰਹੀਆਂ ਨੇ। ਉਮੀਦ ਆ ਕਿ ਉਹ ਦੁਪਹਿਰ ਤੱਕ ਬੇਗੂ ਰੋਡ ਤੇ ਸਥਿਤ ਡੇਰਾ ਆਸ਼ਰਮ ਪਹੁੰਚ ਜਾਣਗੇ, ਜਿੱਥੇ ਉਹਨਾਂ ਦੇ ਪੈਰੋਕਾਰ ਉਹਨਾਂ ਪ੍ਰਤੀ ਕਾਫੀ ਉਤਸ਼ਾਹਿਤ ਨੇ। ਪ੍ਰਸ਼ਾਸਨ ਨੇ ਅੱਜ ਸਵੇਰੇ ਉਹਨਾਂ ਨੂੰ ਜਿਹੜਾ ਸੁਨਾਰੀਆ ਜੇਲ੍ਹ ਚੋਂ ਬਾਹਰ ਕੱਢਿਆ, ਤਾਂ ਇਸ ਵਾਰ ਡੇਰਾ ਮੁਖੀ ਸਿਰਸਾ ਡੇਰਾ ਵਿੱਚ ਹੀ ਰਹਿਣਗੇ। ਤਾਂ ਡਿਜੀਟਲ ਮੀਡੀਆ ਤੇ ਇਹ ਵੀ ਚਰਚਾ ਚੱਲ ਰਹੀ ਹੈ ਕਿ ਹਨੀਪ੍ਰੀਤ ਉਹ ਜਿਹੜੀ ਸਵੇਰੇ ਸਵੇਰੇ ਰੋਹਤਕ ਦੀ ਸੁਨਾਰੀਆ ਜੇਲ੍ਹ ਪਹੁੰਚੀ ਅਤੇ ਭਾਰੀ ਪੁਲਿਸ ਕਾਫਲੇ ਦੇ ਨਾਲ ਡੇਰਾ ਸੱਚਾ ਸੌਦਾ ਦੇ ਮੁਖੀ ਨਾਲ ਸਿਰਸਾ ਲਈ ਰਵਾਨਾ ਹੋ ਗਈ। ਇਸ ਦੌਰਾਨ ਸਖਤ ਸੁਰੱਖਿਆ ਪ੍ਰਬੰਧ ਕੀਤੇ ਗਏ ਸੀ। ਰਸਤੇ ਵਿੱਚ ਕਿਸੇ ਵੀ ਅਣਸੁਖਾਵੀਂ ਘਟਨਾ ਤੋਂ ਬਚਣ ਲਈ ਪੁਲਿਸ ਨੇ ਪਹਿਲਾਂ ਹੀ ਤਿਆਰੀਆਂ ਜਿਹੜੀਆਂ ਪੂਰੀਆਂ ਮੁਕੰਮਲ ਕਰ ਲਈਆਂ ਸੀ। ਸਿਰਸਾ ਡੇਰੇ ਵਿੱਚ ਉਹਨਾਂ ਦੇ ਠਹਿਰਨ ਦੀ ਖਬਰ ਕਾਰਨ ਸਮਰਥਕਾਂ ਵਿੱਚ ਉਤਸ਼ਾਹ ਬਹੁਤ ਜ਼ਿਆਦਾ। ਹਾਲਾਂਕਿ ਡੇਰਾ ਸੱਚਾ ਸੌਦਾ ਦੇ ਮੁਖੀ ਨੇ ਪਹਿਲਾਂ ਹੀ ਪੈਰੋਕਾਰਾਂ ਨੂੰ ਜਿਹੜਾ ਡੇਰੇ ਵਿੱਚ ਭੀੜ ਨਾ ਕਰਨ ਦੀ ਜਿਹੜੀ ਅਪੀਲ ਕੀਤੀ ਸੀ। ਜਿੱਥੇ ਡੇਰਾ ਮੁਖੀ ਨੂੰ ਜਿਹੜੀ ਬਾਰ-ਬਾਰ ਪੈਰੋਲਾਂ ਮਿਲ ਰਹੀਆਂ ਨੇ, ਉੱਥੇ ਜਿਹੜਾ ਸਿੱਖ ਜਥੇਬੰਦੀਆਂ ਵੱਲੋਂ, ਐਸਜੀਪੀਸੀ ਦੇ ਵੱਲੋਂ ਲਗਾਤਾਰ ਜਿਹੜਾ ਵਿਰੋਧ ਕੀਤਾ ਜਾ ਰਿਹਾ, ਰੋਸ ਜਿਹੜਾ ਜ਼ਾਹਰ ਕੀਤਾ ਜਾ ਰਿਹਾ।